ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਾਰਿਆਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਵੀ ਮੇਰਾ ਤੁਹਾਡੇ ਨਾਲ ਗੱਲਾਂ ਕਰਨ ਨੂੰ ਮਨ ਕਰਦਾ ਸੀਗਾ, ਕਿਉਂਕਿ ਕਈ ਵਾਰੀ ਜਿਵੇਂ ਮੈਂ ਬਹੁਤ ਵਾਰੀ ਕਹਿੰਦੀ ਹੁੰਦੀ ਹਾਂ ਵੀ ਇਹ ਮਨ ਬਹੁਤ ਕੁਝ ਬੋਲਦਾ ਆ, ਤੇ ਕਈ ਕਈ ਵਾਰੀ ਨਾ ਮਨ ਇੰਨਾ ਉਦਾਸ ਜਿਹਾ ਹੋ ਜਾਂਦਾ ਆ ਵੀ ਉਹਦਾ ਕਾਰਨ ਵੀ ਸਮਝ ਨਹੀਂ ਲੱਗਦੀ, ਤੇ ਪਰ ਉਦਾਸ ਹੋ ਜਾਂਦਾ ਆ। ਸੋ ਅੱਜ ਆਪਾਂ ਗੱਲਾਂ ਕਰਨੀਆਂ ਤੁਹਾਡੇ ਨਾਲ ਵੀ ਕਈ ਵਾਰੀ ਹੈ ਨਾ ਕਈ ਰਿਸ਼ਤੇ ਇੱਦਾਂ ਦੇ ਹੁੰਦੇ ਆ ਵੀ ਬਹੁਤ ਸੋਹਣੇ ਰਿਸ਼ਤੇ ਹੁੰਦੇ ਆ, ਜਿੱਥੇ ਆਪਣਾ ਨਾ ਵਾਰ-ਵਾਰ ਉਹਨਾਂ ਨੂੰ ਯਾਦ ਕਰਨ ਨੂੰ ਦਿਲ ਕਰਦਾ ਅਤੇ ਵਾਰ-ਵਾਰ ਉਹਨਾਂ ਕੋਲ ਜਾਣ ਨੂੰ ਜੀਅ ਕਰਦਾ ਅਤੇ ਵਾਰ-ਵਾਰ ਉਹਨਾਂ ਨੂੰ ਸਦਕੇ ਕਹਿਣ ਨੂੰ ਜੀਅ ਕਰਦਾ। ਅਤੇ ਕੁਝ ਰਿਸ਼ਤੇ ਇਹੋ ਜਿਹੇ ਹੁੰਦੇ ਆ ਵੀ ਪਤਾ ਨਹੀਂ ਕੀ ਕਾਰਨ ਹੁੰਦਾ ਆ, ਅਤੇ ਉਹ ਉਹਨਾਂ ਦਾ ਨਾਂ ਲੈਣ ਤੋਂ ਵੀ ਹੈ ਨਾ ਜਿਵੇਂ ਥੋੜ੍ਹਾ ਜਿਹਾ ਬੰਦੇ ਦਾ ਮਨ ਇੰਝ ਕਹਿ ਲਓ ਵੀ, ਵੈਸੇ ਮੈਂ ਤਾਂ ਘੱਟ ਹੀ ਸੋਚਦੀ ਇਸ ਤਰ੍ਹਾਂ ਦਾ, ਮੇਰਾ ਨਾ ਹੀ ਮੈਂ ਬਹੁਤਾ ਹੀ ਕਿਸੇ ਨਾਲ ਉੱਦਾਂ ਦਾ ਰੱਖਦੀ ਹੁੰਦੀ ਹਾਂ ਅਤੇ ਨਾ ਹੀ ਪਿੱਛੇ ਹੁੰਦੀ ਹਾਂ। ਮਤਲਬ ਕਿ ਜਿਹੜਾ ਬੈਲੈਂਸ ਆ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਬਣਾ ਕੇ ਰੱਖੀਦਾ। ਸੌ ਪਰਸੈਂਟ ਕੋਸ਼ਿਸ਼ ਇਹੀ ਹੁੰਦੀ ਆ ਵੀ ਜੇ ਕੋਈ ਬਹੁਤ ਪਿੱਛੇ ਵੀ ਪੈਰ ਖਿੱਚਦਾ ਆ ਨਾ, ਅਤੇ ਤਾਂ ਵੀ ਇਹ ਕਹੀਦਾ ਵੀ ਚਲੋ ਕੋਈ ਗੱਲ ਨਹੀਂ, ਵੀ ਆਪਣੇ ਰਿਸ਼ਤੇ ਨੂੰ ਚੰਗੀ ਤਰ੍ਹਾਂ ਨਿਭਾਓ। ਅਤੇ ਕਈ ਲੋਕਾਂ ਦਾ ਮੈਂ ਨਾ ਦੇਖਿਆ ਆ ਵੀ ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਨ੍ਹਾਂ ਨੂੰ ਪਰਮਾਤਮਾ ਨੇ ਨਾ ਸਭ ਕੁਝ ਦਿੱਤਾ ਹੁੰਦਾ ਆ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਐਸ਼ ਆਰਾਮ, ਪੈਸਾ, ਪੈਲੀ ਅਤੇ ਧੀਆਂ ਪੁੱਤ, ਮਤਲਬ ਸਭ ਕੁਛ ਘਰ ਵਿੱਚ ਹੁੰਦਾ, ਪਰ ਫਿਰ ਵੀ ਨਾ ਉਹ ਹਰ ਵੇਲੇ ਪਰੇਸ਼ਾਨ ਰਹਿਣਗੇ। ਵੀ ਪਰੇਸ਼ਾਨੀ ਦਾ ਪਤਾ ਨਹੀਂ ਕੀ ਕਾਰਨ ਹੁੰਦਾ ਆ, ਵੀ ਜਾਂ ਉਹਨਾਂ ਦਾ ਕੋਈ ਪਿਛਲਾ ਬਲੱਡ ਹੀ ਇਸ ਤਰ੍ਹਾਂ ਦਾ ਹੁੰਦਾ ਆ ਵੀ ਉਹਨਾਂ ਨੇ ਧਾਰ ਹੀ ਰੱਖਿਆ ਵੀ ਅਸੀਂ ਪਰੇਸ਼ਾਨੀ ਨੂੰ ਨਾ ਕੱਢਣਾ ਹੀ ਨਹੀਂ ਗਾ। ਅਤੇ ਪਰੇਸ਼ਾਨੀ ਜਿਹੜੀ ਹੁੰਦੀ ਆ ਨਾ ਉਹ ਸਾਨੂੰ ਬਿਮਾਰ ਕਰਦੀ ਆ, ਬਿਮਾਰ ਵੀ ਇੰਨਾ ਕੁ ਕਰਦੀ ਆ ਨਾ, ਇੱਕ ਟਾਈਮ ਇਹੋ ਜਿਹਾ ਆ ਜਾਂਦਾ ਵੀ ਸਾਨੂੰ ਫਿਰ ਹਸਪਤਾਲ ਦੇ ਵਿੱਚ ਜਾਣਾ ਪੈਂਦਾ ਆ, ਅਤੇ ਉੱਥੇ ਵੀ ਡਾਕਟਰ ਨੂੰ ਸਾਡੀ ਬਿਮਾਰੀ ਸਮਝ ਨਹੀਂ ਲੱਗਦੀ, ਕਿਉਂਕਿ ਉਹ ਬਿਮਾਰੀ ਸਾਡੇ ਤਨ ਦੀ ਬਿਮਾਰੀ ਤਾਂ ਹੁੰਦੀ ਨਹੀਂ, ਉਹ ਬਿਮਾਰੀ ਹੁੰਦੀ ਆ ਸਾਡੇ ਮਨ ਦੀ। ਤਨ ਦੀ ਬਿਮਾਰੀ ਡਾਕਟਰ ਨੂੰ ਸਮਝ ਆਊਗੀ ਨਾ, ਅਤੇ ਮਨ ਦੀ ਡਾਕਟਰ ਨੂੰ ਬਿਮਾਰੀ ਦੀ ਤਾਂ ਕੋਈ ਸਮਝ ਨਹੀਂ ਲੱਗਣੀ। ਅਤੇ ਉਹ ਮਨ ਦੀ ਬਿਮਾਰੀ ਉਹੀ ਆ ਵੀ ਜਿਹੜੀ ਲੋਕ ਕਹਿ ਦਿੰਦੇ ਆ ਵੀ ਸਾਰਾ ਕੁਛ ਹੁੰਦਿਆਂ ਸੁੰਦਿਆਂ ਗੁਰੂ ਸਾਹਿਬ ਦਾ ਸ਼ੁਕਰਾਨਾ ਨਹੀਂ ਕਰਨਾ ਵੀ ਹਾਂ ਵਾਹਿਗੁਰੂ ਜੀ, ਤੇਰਾ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ ਜਿਹਨੇ ਮੈਨੂੰ ਇੱਥੋਂ ਤੱਕ ਪਹੁੰਚਾ ਤਾ ਜਾਂ ਇੱਥੋਂ ਤੱਕ ਜੀਵਨ ਦਿੱਤਾ, ਇੱਥੋਂ ਤੱਕ ਤੰਦਰੁਸਤੀ ਦਿੱਤੀ, ਸਭ ਕੁਛ ਦਿੱਤਾ, ਜੋ ਤੂੰ ਮੈਨੂੰ ਅੱਜ ਤੋਂ ਪਹਿਲਾਂ ਜੋ ਕੁਛ ਵੀ ਦਿੱਤਾ ਨਾ, ਉਹਦਾ ਬਹੁਤ ਬਹੁਤ ਸ਼ੁਕਰਾਨਾ, ਚਾਹੇ ਉਹ ਥੋੜ੍ਹਾ ਸੀ ਚਾਹੇ ਉਹ ਜ਼ਿਆਦਾ ਆ, ਅਤੇ ਹਮੇਸ਼ਾ ਵਾਹਿਗੁਰੂ ਦਾ ਸ਼ੁਕਰਾਨਾ ਹੀ ਕਰਦੇ ਰਹੋ। ਅਤੇ ਬਹੁਤੇ ਲੋਕਾਂ ਨੂੰ ਮੈਂ ਦੇਖਿਆ ਵੀ ਬਹੁਤ ਬੇਸ਼ੁਕਰੇ ਲੋਕ ਆ, ਸਭ ਕੁਝ ਹੁੰਦਿਆਂ ਸੁੰਦਿਆਂ ਵੀ ਨਾ ਫਿਰ ਵੀ ਕਲਪਨਾ ਦੇ ਵਿੱਚ ਹੀ ਰਹਿਣਗੇ। ਪਤਾ ਨਹੀਂ ਇੰਨੀ ਕਲਪਨਾ ਕਾਹਦੀ ਲੱਗੀ ਹੋਈ ਆ। ਅਤੇ ਜਦੋਂ ਤੁਸੀਂ ਬਿਨਾਂ ਕਿਸੇ ਕਾਰਨ ਤੋਂ ਕਲਪਨਾ ਦੇ ਵਿੱਚ ਰਹੋਗੇ ਨਾ, ਅਤੇ ਫਿਰ ਪਰਮਾਤਮਾ ਵੀ ਖੁਸ਼ ਨਹੀਂ ਹੁੰਦਾ, ਪਰਮਾਤਮਾ ਵੀ ਤੁਹਾਨੂੰ ਹੋਰ ਕਲਪਨਾ ਦੇ ਵਿੱਚ ਪਾ ਦਿੰਦਾ ਆ, ਕਿਉਂਕਿ ਤੁਸੀਂ ਕਦੀ ਆਪਾਂ ਕਦੀ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ, ਫਿਰ ਉੱਥੇ ਪਰਮਾਤਮਾ ਵੀ ਕੀ ਕਰੇ, ਹੈ ਨਾ। ਅਤੇ ਸਾਨੂੰ ਤਾਂ ਹਮੇਸ਼ਾ ਨਾ ਵਾਹਿਗੁਰੂ ਜੀ ਦਾ, ਜਦੋਂ ਵੀ ਆਪਣਾ ਮਨ ਉਦਾਸ ਹੋਵੇ, ਵੱਧ ਤੋਂ ਵੱਧ ਪਾਠ ਕਰੋ, ਵੱਧ ਤੋਂ ਵੱਧ ਸਿਮਰਨ ਕਰੋ, ਵੱਧ ਤੋਂ ਵੱਧ ਬੱਚਿਆਂ ਨਾਲ ਟਾਈਮ ਗੁਜ਼ਾਰੋ ਅਤੇ ਆਪਣਾ ਬਾਹਰ ਜਿਹੜੀਆਂ ਤੁਹਾਡੇ ਫਰੈਂਡ ਸਰਕਲ ਆ, ਤੁਹਾਡੀਆਂ ਸਹੇਲੀਆਂ ਨੇ, ਕੁਝ ਸਹੇਲੀਆਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨਾਲ ਆਪਾਂ ਆਪਣਾ ਸਾਰਾ ਦੁੱਖ ਸੁੱਖ ਸਾਂਝਾ ਕਰ ਲੈਂਦੇ ਅਤੇ ਆਪਣਾ ਮਨ ਹੌਲਾ ਹੋ ਜਾਂਦਾ। ਇਸ ਤਰ੍ਹਾਂ ਕੋਈ ਇੱਕ ਦੋ ਥਾਵਾਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਵੀ ਜਿਨ੍ਹਾਂ ਦੇ ਨਾਲ ਜਿਹੜਾ ਆਪਣੇ ਅੰਦਰ ਦਾ ਰੌਲਾ ਆ, ਵੀ ਆਪਣੇ ਅੰਦਰ ਬਹੁਤ ਸ਼ੋਰ ਮੱਚਿਆ ਹੋਇਆ ਆ, ਵੀ ਉਹ ਆਪਾਂ ਕਿਸੇ ਦੇ ਨਾਲ ਸਾਂਝਾ ਕਰਕੇ, ਜੇ ਤੁਹਾਡੀ ਤੁਹਾਡੇ ਹਮਸਫਰ ਦੇ ਨਾਲ ਬਹੁਤ ਵਧੀਆ ਨਿਭ ਰਹੀ ਆ, ਫਿਰ ਤੁਸੀਂ ਉਹਨਾਂ ਨੂੰ ਆਪਣੇ ਦਿਲ ਦੀ ਗੱਲ ਸਾਰੀ ਦੱਸ ਸਕਦੇ ਆ ਵੀ ਮਤਲਬ ਮੈਨੂੰ ਆਹ ਪਰੇਸ਼ਾਨੀ ਆ। ਅਤੇ ਕਿਉਂਕਿ ਆਪਾਂ ਹਮਸਫਰ ਤੋਂ ਉੱਪਰ ਤਾਂ ਕੋਈ ਰਿਸ਼ਤਾ ਵੀ ਨਹੀਂ ਹੁੰਦਾ ਵੀ ਜ਼ਿੰਦਗੀ ਦੇ ਵਿੱਚ ਆਪਣੇ ਮਾਂ ਪਿਓ ਨੇ ਗੁਰੂ ਸਾਹਿਬ ਦੇ ਸਾਹਮਣੇ ਆਪਣਾ ਪੱਲਾ ਫੜਾਇਆ ਹੁੰਦਾ ਆ, ਅਤੇ ਫਿਰ ਉਹ ਚਾਹੇ ਗਰੀਬ ਆ, ਚਾਹੇ ਅਮੀਰ ਆ, ਚਾਹੇ ਉਹ ਕਿਸੇ ਵੀ ਤਰ੍ਹਾਂ ਆ, ਵੀ ਆ ਫਿਰ ਤਾਂ ਸਾਰੀ ਜ਼ਿੰਦਗੀ ਆਪਣੀ ਆਪਾਂ ਉਹਦੇ ਨਾਲ ਹੀ ਗੁਜ਼ਾਰਨੀ ਹੈ। ਅਤੇ ਜੇ ਤੁਸ ਆਪਾਂ ਵਾਹਿਗੁਰੂ ਨੂੰ ਮੰਨਦੇ ਹਾਂ ਤਾਂ ਫਿਰ ਆਪਾਂ ਆਪਣੀ ਜ਼ਿੰਦਗੀ ਉਹਦੇ ਨਾਲ ਹੀ ਗੁਜ਼ਾਰਨੀ ਹੁੰਦੀ ਆ, ਅਤੇ ਗੁਜ਼ਾਰੋ ਵੀ ਬਹੁਤ ਵਧੀਆ ਢੰਗ ਦੇ ਨਾਲ। ਮੇਰੀ ਜ਼ਿੰਦਗੀ ਦੇ ਬਾਹਠ ਸਾਲ ਬੀਤ ਚੁੱਕੇ ਆ, ਪਰ ਵਾਹਿਗੁਰੂ ਦੀ ਕਿਰਪਾ ਨਾਲ ਚਲੋ ਦੁੱਖ ਸੁੱਖ ਤਾਂ ਜ਼ਿੰਦਗੀ ਦੇ ਵਿੱਚ ਆਉਂਦੇ ਹੀ ਰਹਿੰਦੇ ਆ। ਜੇ ਇਹ ਤਾਂ ਹੁੰਦਾ ਨਹੀਂ ਗਾ ਵੀ ਜਿਹੜਾ ਕੱਪੜਾ ਘਸ ਗਿਆ ਉਹਨੇ ਫਟਣਾ ਵੀ ਆ, ਵੀ ਜੇ ਦੁੱਖ ਆਇਆ ਆ ਤਾਂ ਸੁੱਖ ਵੀ ਆਉਣਾ, ਜੇ ਸੁੱਖ ਆ ਤਾਂ ਕਦੀ ਨਾ ਕਦੀ ਦੁੱਖ ਵੀ ਆਉਣਾ ਆ। ਅਤੇ ਇਸ ਕਰਕੇ ਵੀ ਇਹ ਜਿਹੜਾ ਜੀਵਨ ਆ ਨਾ, ਇਹ ਵੀ ਘਸੇ ਹੋਏ ਕੱਪੜੇ ਵਰਗਾ ਆ। ਜਦੋਂ ਸਾਡਾ ਕੱਪੜਾ ਘਸ ਜਾਂਦਾ ਆ ਤਾਂ ਫਿਰ ਅਸੀਂ ਕਹਿੰਦੇ ਵੀ ਹੁਣ ਇਹ ਸਾਡੇ ਪਾਉਣ ਦੇ ਯੋਗ ਨਹੀਂ ਰਿਹਾ। ਅਤੇ ਇਸ ਤਰ੍ਹਾਂ ਜਿਹੜੇ ਸਾਡੇ ਰਿਸ਼ਤੇ ਆ ਨਾ, ਉਹਨਾਂ ਨੂੰ ਵੀ ਪੂਰੀ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਘਸਾਓ, ਜਾਣੀ ਕਿ ਹੰਢਾਓ।
ਵੀ ਇਹ ਨਹੀਂ ਹੈਗਾ ਕਿ ਜੇ ਥੋੜ੍ਹਾ ਜਿਹਾ ਆਪਣਾ ਰਿਜ਼ਕ ਪਾਣੀ ਘੱਟ ਆ ਅਤੇ ਘਬਰਾਉਣਾ ਆ। ਘਬਰਾਉਣਾ ਕਿਸੇ ਵੀ ਗੱਲ ਤੋਂ ਸਾਨੂੰ ਨਹੀਂ ਚਾਹੀਦਾ। ਅਤੇ ਜਦੋਂ ਵੀ ਆਪਣਾ ਨਹੀਂ ਤਾਂ ਆਪਾਂ ਬਸ ਬਿਮਾਰੀਆਂ ਹੀ ਆਪਣੇ ਪੱਲੇ ਪੈਣਗੀਆਂ, ਹੋਰ ਕੁਛ ਨਹੀਂ ਆਪਣੇ ਪੱਲੇ ਪੈਣਾ। ਅਤੇ ਸੋ ਅੱਜ ਮੈਂ ਇਸੇ ਕਰਕੇ ਹੀ ਤੁਹਾਡੇ ਨਾਲ ਗੱਲਾਂ ਕਰਨ ਲੱਗੀ ਵੀ ਕਦੀ ਕਦੀ ਹੈ ਨਾ ਬੰਦੇ ਦਾ, ਮੇਰਾ ਵੀ ਕਈਆਂ ਦਿਨਾਂ ਤੋਂ, ਜਿਵੇਂ ਮੇਰੇ ਕੋਲ ਇੱਥੇ ਬੱਚੇ ਹੀ ਹੁੰਦੇ ਆ ਅਤੇ ਮੈਂ ਬੱਚਿਆਂ ਦੀ ਪਾਲਣਾ ਪਰਵਰਿਸ਼ ਕਰਦੀ ਹਾਂ। ਅਤੇ ਪਹਿਲਾਂ ਵੀ ਮੈਂ ਸਤਾਈ ਸਾਲ ਸਕੂਲ ਦੇ ਵਿੱਚ ਟੀਚਰ, ਐਜ ਏ ਟੀਚਰ ਦੇ ਤੌਰ 'ਤੇ ਪੜ੍ਹਾਉਂਦੀ ਰਹੀ ਹਾਂ। ਅਤੇ ਉਹ ਸਾਰੇ ਸਟੂਡੈਂਟਸ ਨਾਲ ਇੱਦਾਂ ਦਾ ਸੀਗਾ ਵੀ ਜਿਵੇਂ ਇੱਕ ਫੈਮਿਲੀ ਦੇ ਨਾਲ ਹੁੰਦਾ ਆ। ਤੁਹਾਡਾ ਜਿਹੜਾ ਰੁਤਬਾ ਹੁੰਦਾ ਆ ਨਾ, ਉਹ ਤੁਹਾਡੇ ਸੁਹੱਪਣ ਕਰਕੇ ਨਹੀਂ ਹੁੰਦਾ, ਜਾਂ ਉਹ ਤੁਹਾਡੀ ਕੁਝ ਗੱਲਾਂ ਇੱਦਾਂ ਦੀਆਂ ਹੁੰਦੀਆਂ ਆ ਜਿਹੜੀਆਂ ਦਿਲ ਜਿੱਤ ਲੈਂਦੀਆਂ ਦੂਸਰੇ ਇਨਸਾਨ ਦੀਆਂ। ਉਹ ਵਿਦਿਆਰਥੀ ਜਿਹੜਾ ਵੀ ਤੁਹਾਡਾ ਸਰਮਾਇਆ ਆ, ਉਹ ਵਿਦਿਆਰਥੀ ਤੁਹਾਨੂੰ ਵਾਰ-ਵਾਰ ਯਾਦ ਕਰਦੇ ਆ। ਵਾਰ-ਵਾਰ ਵਿਦਿਆਰਥੀ ਜਦੋਂ ਤੁਹਾਨੂੰ ਫੋਨ ਕਰਨ ਅਤੇ ਉਹ ਕਹਿਣ ਵੀ ਮੈਡਮ ਅੱਜ ਨਾ ਮੈਨੂੰ ਬੜੀ ਘਬਰਾਹਟ ਹੋ ਰਹੀ ਸੀ, ਮੈਂ ਕਿਹਾ ਮੈਂ ਅੱਜ ਮੈਡਮ ਨੂੰ ਫੋਨ ਲਾਉਣਾ, ਮੈਨੂੰ ਨਾ ਇੱਦਾਂ ਲੱਗਦਾ ਵਾ ਵੀ ਜਿੱਦਾਂ ਮੇਰੇ ਨਾ ਕਾਲਜੇ ਦੇ ਵਿੱਚ ਇੱਕ ਚੀਸ ਪੈ ਰਹੀ ਸੀ, ਜਿਵੇਂ ਮੈਨੂੰ ਨਾ ਕੁਛ ਐਂ ਲੱਗਦਾ ਵੀ ਮੇਰੇ ਦਿਲ ਦੇ ਵਿੱਚੋਂ ਕੁਛ ਨਿਕਲ ਗਿਆ ਆ। ਮਤਲਬ ਜਿਹੜਾ ਸਾਡਾ ਰਿਸ਼ਤਾ ਆ ਨਾ, ਉਹ ਵਿਦਿਆਰਥੀ ਦਾ, ਅਧਿਆਪਕ ਦਾ ਅਤੇ ਬੱਚਿਆਂ ਦਾ ਮਾਤਾ ਪਿਤਾ ਦੇ ਨਾਲ ਇੱਦਾਂ ਦਾ ਇੰਨਾ ਮਜ਼ਬੂਤ ਹੋਣਾ ਚਾਹੀਦਾ ਵੀ ਉਹ ਇੰਨੀਆਂ ਮੋਹ ਦੀਆਂ ਤੰਦਾਂ ਪੱਕੀਆਂ ਹੋਣੀਆਂ ਚਾਹੀਦੀਆਂ ਵੀ ਜੇ ਸਾਨੂੰ ਥੋੜ੍ਹਾ ਜਿਹਾ ਵੀ ਨਾ ਕੋਈ ਦਿਸੇ ਤਾਂ ਸਾਨੂੰ ਇੰਨੀ ਘਬਰਾਹਟ ਹੋਣ ਲੱਗ ਜਾਂਦੀ ਆ ਵੀ ਹਾਂ, ਸਾਨੂੰ ਮਤਲਬ ਸਾਹਮਣੇ ਵਾਲਾ ਦਿਸ ਕਿਉਂ ਨਹੀਂ ਰਿਹਾ। ਸੋ ਆਪਣੇ ਰਿਸ਼ਤਿਆਂ ਨੂੰ ਆਪਾਂ ਨੂੰ ਮਜ਼ਬੂਤ ਬਣਾਉਣਾ ਚਾਹੀਦਾ ਆ ਅਤੇ ਜ਼ਿੰਦਗੀ ਵਿੱਚ ਜੇ ਥੋੜ੍ਹਾ ਬਹੁਤਾ ਗਰੀਬੀ ਅਮੀਰੀ ਵੱਲ ਨਹੀਂ ਜਾਣਾ ਚਾਹੀਦਾ। ਬਹੁਤ ਲੋਕ ਇਸ ਚੀਜ਼ ਦੀ ਈਗੋ ਵਿੱਚ ਰਹਿੰਦੇ ਆ ਵੀ ਹਾਂ, ਉਹ ਬੰਦਾ ਸਾਡੇ ਤੋਂ ਗਰੀਬ ਆ ਅਤੇ ਅਸੀਂ ਉਹਦੇ ਨਾਲ ਜ਼ਿਆਦਾ ਵਰਤ ਕੇ ਨਹੀਂ ਖੁਸ਼। ਕੋਈ ਗੱਲ ਨਹੀਂ ਭਾਈ, ਜੇ ਤੁਸੀਂ ਅਮੀਰ ਹੋ ਅਤੇ ਆਪਣੇ ਘਰੇ ਹੋ, ਅਤੇ ਜਿਹੜਾ ਗਰੀਬ ਬੰਦਾ ਆ ਰੋਟੀ ਉਹ ਖਾ ਕੇ ਸੌਂਦਾ, ਵਾਹਿਗੁਰੂ ਦਾ ਉਹ ਸ਼ੁਕਰਾਨਾ ਕਰਕੇ ਸੌਂਦਾ, ਉਹ ਆਪਣੇ ਘਰ ਵਿੱਚ ਪਤਾ ਨਹੀਂ ਕਿੰਨੀ ਸਕੂਨ ਦੀ ਨੀਂਦ ਸੌਂਦਾ ਹੋਊਗਾ। ਅਤੇ ਸੋ ਇਸ ਕਰਕੇ ਕਦੀ ਵੀ ਜੇ ਤੁਹਾਡੇ ਰਿਸ਼ਤਿਆਂ ਦੇ ਵਿੱਚ ਕੋਈ ਇੱਦਾਂ ਦਾ ਰਿਸ਼ਤੇਦਾਰ ਹੈਗਾ ਆ ਅਤੇ ਤਾਂ ਵੀ ਤੁਹਾਨੂੰ ਟੈਨਸ਼ਨ ਲੈਣ ਦੀ ਨਹੀਂ ਲੋੜ ਵੀ ਬਈ ਮੇਰਾ ਉਹ ਉਹਨੇ ਮੇਰੇ ਬਾਰੇ ਕੀ ਗੱਲ ਕਹਿ ਤੀ ਜਾਂ ਉਹਨੇ ਮੇਰੇ ਨਾਲ ਇੱਦਾਂ ਕਿਉਂ ਕੀਤੀ। ਕੋਈ ਗੱਲ ਨਹੀਂ, ਉਹ ਤੁਸੀਂ ਆਪਣੇ ਵੱਲੋਂ ਚੰਗਾ ਹੀ ਕਰੋ, ਤੁਸੀਂ ਕਦੀ ਵੀ ਕਿਸੇ ਦਾ ਮਾੜਾ ਕਰੋ ਹੀ ਨਾ, ਕਿਸੇ ਬਾਰੇ ਨਾ ਹੀ ਮਾੜਾ ਸੋਚੋ, ਨਾ ਹੀ ਕਿਸੇ ਦਾ ਮਾੜਾ ਕਰੋ, ਕਿਉਂਕਿ ਪਰਮਾਤਮਾ ਤਾਂ ਸਭ ਕੁਛ ਦੇਖ ਰਿਹਾ। ਜਿਹੜਾ ਬੰਦਾ ਇਹ ਸੋਚ ਲੈਂਦਾ ਨਾ ਕਿ ਧੰਨ ਗੁਰੂ ਰਾਮਦਾਸ ਜੀ ਦੇਖ ਰਹੇ ਨੇ, ਅਤੇ ਧੰਨ ਗੁਰੂ ਰਾਮਦਾਸ ਜੀ ਤਾਂ ਸਾਡੇ ਲਈ ਇੰਨੀ ਵੱਡੀ ਮਿਸਾਲ ਆ ਵੀ ਇੱਕ ਯਤੀਮ ਬੱਚੇ ਤੋਂ ਅੱਜ ਉਹਨਾਂ ਨੇ ਲੱਖਾਂ ਦੁਨੀਆ ਉਹਨਾਂ ਦੇ ਦਰਸ਼ਨਾਂ ਨੂੰ ਤਰਸਦੀ ਆ। ਉਹ ਬੱਚਾ ਜਿਹੜਾ ਕਦੀ ਯਤੀਮ ਸੀਗਾ ਅਤੇ।
ਮਾਂ ਬਾਪ ਦਾ ਦੀ ਪਰਵਰਿਸ਼ ਤੋਂ ਬਿਨਾਂ ਪਲਿਆ, ਅਤੇ ਅੱਜ ਅਸੀਂ ਉਸ ਥਾਂ ਨੂੰ ਨਮਸਕਾਰ ਕਰਨ ਲਈ ਕਈ ਵਾਰੀ ਸਾਡੇ ਤੋਂ ਜਲਦੀ ਧੰਨ ਗੁਰੂ ਰਾਮਦਾਸ ਜੀ ਦੇ ਹਰਿਮੰਦਰ ਸਾਹਿਬ ਵਿਖੇ ਨਹੀਂ ਪਹੁੰਚਿਆ ਜਾਂਦਾ ਅਤੇ ਸਾਡਾ ਦਿਲ ਕਾਹਲਾ ਪੈਂਦਾ ਵੀ ਕਿਹੜਾ ਵੇਲਾ ਹੋਵੇ ਅਸੀਂ ਗੁਰੂ ਮਹਾਰਾਜ ਦੇ ਦਰਸ਼ਨ ਕਰੀਏ। ਅਤੇ ਉਹ ਗੁਰੂ ਸਾਡੇ ਲਈ ਬਹੁਤ ਵੱਡੀ ਮਿਸਾਲ ਨੇ। ਉਹਨਾਂ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਹਮੇਸ਼ਾ ਯਾਦ ਰੱਖੋ ਅਤੇ ਆਪਣਾ ਗੁਰਸਿੱਖੀ ਜੀਵਨ ਸਫਲਤਾ ਦੇ ਨਾਲ ਨਿਭਾਓ। ਅਤੇ ਬਸ ਇੰਨੀਆਂ ਕੁ ਗੱਲਾਂ ਕਦੀ ਕਦੀ ਕਰਨ ਨੂੰ ਮਨ ਕਰਦਾ ਹੁੰਦਾ ਵੀ ਤੁਹਾਡੇ ਨਾਲ ਕੋਈ ਦੋ ਚਾਰ ਸ਼ਬਦ ਸਾਂਝੇ ਕਰ ਲਈਏ। ਸੋ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਅਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਕਿਰਪਾ ਕਰਕੇ ਉਹ ਸਬਸਕ੍ਰਾਈਬ ਜ਼ਰੂਰ ਕਰੋ, ਅਤੇ ਮੈਨੂੰ ਵਧੀਆ ਲੱਗਦਾ ਜਦੋਂ ਤੁਸੀਂ ਮੇਰੇ ਨਾਲ ਮੇਰੇ ਸਪੋਰਟ ਕਰਦੇ ਹੋ ਅਤੇ ਮੈਨੂੰ ਬਹੁਤ ਵਧੀਆ ਲੱਗਦਾ। ਧੰਨਵਾਦ ਜੀ।